ਇਹ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ ਕਿ ਸਾਡੇ ਦੁਆਰਾ ਦਿੱਤੀ ਗਈ ਹਰ ਡਿਮਾਂਡ ਉਹਨਾਂ ਨੇ ਪੂਰੀ ਕੀਤੀ ਆ। 6635 ਦੀ ਇੱਕ ਵੱਡੀ ਭਰਤੀ ਹੈ ਜਿਹੜੀ ਆਪ ਸਰਕਾਰ ਦੇ ਦੌਰਾਨ ਹੋਈ ਹੈ। ਕਲੈਪਿੰਗ ਕਰੋ। 2022 ਤੋਂ ਲੈ ਕੇ ਹੁਣ ਤੱਕ 10,900 ਨਵੇਂ ਕਮਰੇ ਬਣਾਏ ਗਏ ਨੇ। ਠੀਕ ਹੈ ਜੀ, ਤੇ ਸਕੂਲਾਂ ਦੇ ਨਵੀਨੀਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਸਕੂਲਾਂ ਦੇ ਵਿੱਚ ਕੋਈ ਵੀ ਬੱਚਾ ਹੁਣ ਨੀਚੇ ਨਹੀਂ ਬੈਠਦਾ। ਸਾਡੇ ਕੋਲੇ ਵਧੀਆ ਬੈਂਚ, ਜੇ ਤੁਸੀਂ ਦੇਖ ਰਹੇ ਹੋ, ਕਲਰਡ ਬੈਂਚ ਨੇ, ਕਲਰਫੁਲ ਬੈਂਚ ਨੇ। ਨਾਰਮਲ ਪੁਰਾਣੇ ਟਾਈਮਾਂ 'ਚ ਹੁੰਦਾ ਸੀ ਲੱਕੜ ਦੇ ਸਿੰਪਲ ਬੈਂਚ। ਬੈਂਚ ਕਲਰਫੁਲ ਨੇ ਕਿਉਂਕਿ ਬੱਚਿਆਂ ਨੂੰ ਰੰਗਦਾਰ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਜਿਸ ਤਰ੍ਹਾਂ ਮੰਨ ਲਓ ਬੈਲੂਨਸ ਹੁੰਦੇ ਨੇ ਕਲਰਫੁਲ, ਮੰਨ ਲਓ ਮੈਂ ਤੁਹਾਨੂੰ ਸਾਰਿਆਂ ਨੂੰ ਗੁਬਾਰੇ ਦੇਵਾਂ, ਤੁਹਾਨੂੰ ਚੰਗਾ ਲੱਗੂਗਾ? ਕਿਉਂਕਿ ਹੁਣ ਤੁਹਾਡੇ ਲਈ ਉਹਨਾਂ ਦੀ ਵੈਲਿਊ ਨਹੀਂ। ਬੱਚਿਆਂ ਨੂੰ ਦੇਵਾਂਗੇ, ਉਹਨਾਂ ਨੇ ਜੰਪ ਕਰਨਾ ਕਿਉਂਕਿ ਉਹਨਾਂ ਦੇ ਮਤਲਬ ਦੀ ਚੀਜ਼ ਹੈ। ਇਸ ਤਰ੍ਹਾਂ ਸਾਰਾ ਕਮਰਾ ਦੇਖੋ, ਪੂਰੇ ਰੂਮ ਦੇ ਵਿੱਚ TMM ਬਣਿਆ ਹੋਇਆ ਕਿਉਂਕਿ ਬੱਚਿਆਂ ਨੂੰ ਕਲਰਫੁਲ ਚੀਜ਼ਾਂ ਪਸੰਦ ਨੇ। ਜਿੱਦਾਂ ਹੀ ਅਸੀਂ ਜੋ ਡਿਮਾਂਡ ਜਿਹੜੀ ਸਰਕਾਰ ਤੋਂ ਕਰਦੇ ਹਾਂ, ਸਾਨੂੰ ਉਸ ਹਿਸਾਬ ਨਾਲ ਭੇਜ ਦਿੱਤੀ ਜਾਂਦੀ ਹੈ। ਸਰ ਸਾਡੀ ਬਹੁਤ ਹੈਲਪ ਕਰਦੇ ਨੇ। ਅਸੀਂ ਕੋਈ ਵੀ ਰਿਕੁਆਇਰਮੈਂਟ ਇਹਨਾਂ ਨੂੰ ਦੱਸਦੇ ਹਾਂ, ਪੂਰੀ ਕਰ ਦਿੰਦੇ ਨੇ ਤੇ ਤਾਂ ਹੀ ਕਰਕੇ ਜਿਹੜਾ ਆਪਣਾ ਸਕੂਲ ਆ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ। ਡਿਜੀਟਲ ਕ੍ਰਾਂਤੀ ਦੇ ਅੰਦਰ ਜਿਹੜੇ ਆਪਣੇ ਹਾਈ ਸਪੀਡ ਵਾਲੇ ਵਾਈਫਾਈ ਲਗਾਏ ਹੋਏ ਨੇ ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਵੀ ਆਪਣੇ ਸਕੂਲ ਦੇ ਵਿੱਚ ਵੀ ਜਿਹੜਾ ਵਾਈਫਾਈ ਉਹ ਲੱਗਿਆ ਹੋਇਆ ਹੈ।
ਗੋਗਾ ਜੀ ਦੇਖਿਓ।
350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕੀਤਾ।
ਬਹੁਤ ਸੋਹਣੀ ਲਿਖਾਈ।
ਜੇ ਮਾਲਕ ਮਨਜ਼ੂਰ ਕਰਨ ਤਾਂ ਉਹਨਾਂ ਨੂੰ ਸਮਰਪਿਤ ਕੀਤਾ ਇਹ ਵਾਲਾ ਮੈਗਜ਼ੀਨ।
ਉਹ ਲਿਖਿਆ ਕਿ ਇੱਧਰ ਹੋ ਮਾੜੀ।
ਸਰ, ਤੁਹਾਡਾ ਆਸ਼ੀਰਵਾਦ ਚਾਹੀਦਾ।
ਇਹ ਵੀ ਆਸ਼ੀਰਵਾਦ ਹੈ। ਇਹ ਤਨਖਾਹ ਮੈਂ ਇੱਦਾਂ ਹੀ ਮਿਲਦੇ ਆ, ਕਿਤੇ ਤਾਂ ਲਾਉਣੀ ਨਹੀਂ। ਇੰਨੀ ਸ਼ਾਨਦਾਰ ਤੇ ਲਿਖਾਈ ਨਾ, ਮੈਨੂੰ ਆਪ ਦੀ ਲਿਖਾਈ ਯਾਦ ਆ ਗਈ। ਜਦੋਂ ਮੈਂ ਮੂਡ 'ਚ ਹੋਵਾਂ ਨਾ, ਐਂ ਮੂਡ 'ਚ ਹੋਵਾਂ।
ਠੀਕ ਹੈ।
ਤਾਲੀਆਂ ਮਾਰ ਦਿਓ ਮੈਡਮ ਜੀ।
ਸਰ, ਮਦਰ ਬੈਠੇ ਨੇ ਉਹ ਬੱਚੇ ਦੇ, ਉਹ ਮਤਲਬ ਕਿ ਉਹ ਸ਼ਨੀ, ਇਹ ਮੇਰੇ ਬੱਚੇ ਦੀ ਹੈ ਸਰ।
ਇਹ ਲਿਖਾਈ ਦੇ ਸ਼ਨੀ ਦੇ ਮੰਮਾ।
ਮੇਰੇ ਸਰ, ਮੇਰਾ ਸਟੂਡੈਂਟ ਹੈ ਫਿਫਥ ਦਾ। ਤੇ ਸਰ, ਬਲਾਕ ਦੇ ਵਿੱਚ ਉਹ ਸੈਕਿੰਡ ਪੋਜੀਸ਼ਨ ਲੈ ਕੇ ਆਇਆ।
ਸੈਕਿੰਡ ਪੋਜੀਸ਼ਨ ਤੇ ਆਇਆ ਜੀ।
52 ਸਕੂਲ ਸੀਗੇ ਸਰ ਉੱਥੇ, 52 ਸਕੂਲਾਂ ਤੋਂ,
ਬੜੇ ਮੜੇ
52 ਸਕੂਲਾਂ 'ਚ ਆਇਆ ਸਰ, ਦੂਜੇ ਨੰਬਰ ਤੇ ਜੀ, ਦੂਸਰੇ ਨੰਬਰ ਤੇ ਆਇਆ।
52 ਸਕੂਲਾਂ ਦੇ ਵਿੱਚੋਂ ਦੂਸਰੇ ਨੰਬਰ ਤੇ ਆਇਆ ਬੱਚਾ।
ਯਾਰ, ਲਿਖਾਈ ਹੈ ਯਾਰ।
ਉਹਦਾ ਇਨਾਮ ਪ੍ਰਾਪਤ ਕਰਕੇ ਆਏ ਜੀ ਸਾਡੇ ਬੱਚੇ।
ਬਹੁਤ ਮੁਬਾਰਕਬਾਦ, ਪਰਮਾਤਮਾ ਤੁਹਾਡੇ ਸਕੂਲ ਨੂੰ ਹੋਰ ਇਨਾਮ ਮਿਲਣ।
Thank you sir, thank you ਜੀ, ਧੰਨਵਾਦ। Thank you ਜੀ, ਧੰਨਵਾਦ ਸਰ।
ਹਾਂ, ਬਹੁਤ ਇਹ ਬਣਾਏ ਆਪ ਬਣਾਏ।
ਪਾਣੀ ਬਹੁਤ
ਜਿੱਥੇ ਮਰਜ਼ੀ ਤੇ ਇਹ ਮੇਰੇ ਸੁਝਾਅ ਨੇ।
ਠੀਕ ਹੈ। ਹਾਂਜੀ ਸਰ, ਤੁਹਾਡੇ ਤੇ ਆ ਜੀ।
ਸਕੂਲ ਵਿਖੇ ਅੱਜ ਪੇਰੈਂਟਸ ਟੀਚਰ ਮੀਟ ਤੇ ਪਹੁੰਚ ਕੇ ਮਨ ਨੂੰ ਬਹੁਤ ਖੁਸ਼ੀ ਹੋਈ ਤੇ ਬੱਚਿਆਂ ਦੇ ਵਿਚਾਰ ਵੀ ਸੁਣੇ, ਟੀਚਰ ਸਾਹਿਬਾਨਾਂ ਦਾ ਪ੍ਰਬੰਧ ਦੇਖਿਆ। ਸਭ ਤੋਂ ਵੱਡੀ ਖੁਸ਼ੀ ਹੋਈ ਕਿ ਪ੍ਰਿੰਸੀਪਲ ਤੇ ਟੀਚਰ ਸਾਹਿਬਾਨਾਂ ਦੇ ਵਿੱਚ ਬੜਾ ਤਾਲਮੇਲ ਹੈ। ਸਕੂਲ ਸਾਫ਼ ਸੁਥਰਾ ਅਤੇ ਮਿਡ ਡੇ ਮੀਲ ਦਾ, ਫਰੂਟ ਦਾ, ਐਵਰੀਥਿੰਗ I am satisfy. ਪਰਮਾਤਮਾ ਕਰੇ ਇਹਨਾਂ ਦੀ ਸੇਵਾ ਇਸੇ ਤਰ੍ਹਾਂ ਪ੍ਰਵਾਨ ਕਰੇ, ਕਿਉਂਕਿ ਜਿਹੜਾ ਟੀਚਰ ਹੁੰਦਾ ਉਹ ਇੱਕ ਗੁਰੂ ਦਾ ਦਰਜਾ ਹੁੰਦਾ। ਉਹ ਬੱਚੇ ਦੇ ਮਾਂ-ਬਾਪ ਨੇ ਸਿਰਫ ਬੱਚੇ ਨੂੰ ਜਨਮ ਦੇਣਾ, ਉਸ ਤੋਂ ਬਾਅਦ ਉਹਨੂੰ ਕਾਮਯਾਬ ਕਿਹਨੇ ਬਣਾਉਣਾ? ਉਹ ਟੀਚਰ ਸਾਹਿਬਾਨਾਂ ਨੇ, ਇਸ ਦੇ ਗੁਰੂ ਨੇ। ਤੇ ਮੈਂ ਸਾਰੇ ਇਸ ਮਾਧਿਅਮ ਰਾਹੀਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਇਹ ਸਿਖਾਉਣਾ ਵੀ ਮਾਂ-ਬਾਪ ਤੋਂ ਬਾਅਦ ਟੀਚਰ ਸਾਹਿਬਾਨਾਂ ਨੂੰ ਆਪਣੇ ਮਾਪੇ ਤੇ ਆਪਣਾ ਸਭ ਕੁਝ ਮੰਨਣਾ।